ਦੇਖੋ, ਇਹਨੂੰ ਵੀ ਧੋਣਾ ਧੂਣਾ, ਅੱਜ ਧੋਣਗੇ, ਸ਼ਾਮ ਨੂੰ ਧੋਣਗੇ। ਹੋਰ ਸੁਣਾਓ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਸ਼ਾਮ ਨੂੰ ਜਾਵਾਂਗੇ ਬਾਜ਼ਾਰ 'ਚ, ਬਲੌਗ ਬਣਾ ਕੇ ਲਿਆਵਾਂਗੇ, ਪਟਾਕੇ ਪਟੂਕੇ ਵਿਖਾਵਾਂਗੇ, ਹੋਰ ਦੁਕਾਨਾਂ ਦੁਕਾਨਾਂ ਸਜੀਆਂ ਵਿਖਾਵਾਂਗੇ। ਹੋਰ ਕਿੱਦਾਂ, ਕੀ ਹਾਲ ਚਾਲ ਨੇ? ਦੀਵਾਲੀ ਦੀਆਂ ਮੁਬਾਰਕਾਂ, ਵਿਸ਼ਵਕਰਮਾ ਡੇ ਦੀਆਂ ਵੀ ਮੁਬਾਰਕਾਂ, ਬੰਦੀ ਛੋੜ ਦੀਆਂ ਮੁਬਾਰਕਾਂ ਸਾਰਿਆਂ ਨੂੰ। ਹੋਰ ਸੁਣਾਓ, ਕੀ ਹਾਲ ਚਾਲ ਨੇ, ਕਿੱਦਾਂ ਨੇ, ਠੀਕ ਠਾਕ ਨੇ? ਉਹ ਮੈਕੂ ਦੀ ਗਾੜੀ ਖੜੀ ਹੈ। ਲਓ ਜੀ, ਸ਼ਾਮ ਨੂੰ ਬੰਨੇ ਬਣਵਾਵਾਂਗੇ, ਨਾਲੇ ਪਟਾਕੇ ਚਲਾਉਣਗੇ। ਡੈਕੋਰੇਸ਼ਨ ਦਾ ਸਮਾਨ ਵੇਖਣ ਲੱਗੇ ਹਾਂ ਆਪਾਂ, ਦੁਕਾਨ ਤੇ ਲਿਆਉਣਾ ਥੋੜ੍ਹਾ ਜਿਹਾ ਲੈ ਲਈਏ, ਦੋ ਤਿੰਨ ਚੀਜ਼ਾਂ ਲਾ ਲਈਏ। ਦੇਖੋ ਪਟਾਕੇ ਪਟੂਕੇ ਕੋਈ ਇੰਨੀਆਂ ਲਾ ਦੇਣਾ, ਐਂ ਲਾ ਦੇਣਾ। ਇੱਧਰ ਹੋਰ ਹੁੰਦੀਆਂ ਦੋ ਚਾਰ, ਫੇਰ ਵਧੀਆ ਸੀਗਾ। ਚੱਲ ਨਾ ਹੋਇਆ, ਕੱਲ੍ਹ ਨੂੰ ਇੱਕ ਰੋਲ ਲੈ ਆਉਂਗੇ, ਲਾ ਲਈਏ। ਇਹ ਲਾ ਦੇਣਾ ਲੜੀਆਂ। ਦੇਖੋ, ਹੋ ਗਈ ਡੈਕੋਰੇਸ਼ਨ। ਦੇਖੋ ਜੀ ਬਾਜ਼ਾਰ ਦੀ ਰੌਣਕ, ਦੇਖੋ ਪਟਾਕੇ ਪਟੂਕੇ ਪਏ ਬਾਜ਼ਾਰਾਂ 'ਚ। ਦੇਖੋ ਬਾਜ਼ਾਰ ਬਾਘੇ ਪੁਰਾਣੇ ਦਾ। ਲੈ ਗਾਂਹ ਵਿਖਾਉਣਾ। ਲਓ ਜੀ, ਦੇਖੋ ਭਾਂਡੇ ਭੂੰਡੇ ਸਭ ਕੁਛ ਬਾਹਰ ਕੱਢਿਆ ਪਿਆ ਮਹਾਜਨਾਂ ਦਾ ਅੱਜ ਤਾਂ। ਕੋਈ ਕਿਸੇ ਦਾ ਕੁਛ ਜਿਹੜਾ ਕੁਛ ਹੈਗਾ, ਕੋਈ ਪਕੌੜਿਆਂ ਵਾਲਾ, ਕੋਈ ਗੋਭੀ ਵਾਲਾ, ਕੋਈ ਆਲੂ ਵਾਲਾ। ਲਓ ਜੀ ਦੇਖੋ, ਲਓ ਸਿਲੰਡਰ ਵੀ ਰੱਖਿਆ ਅੱਗ ਬੁਝਾਊ ਵਾਲਾ। ਦੇਖੋ, ਦੇਖੀ ਚਲੋ, ਪਟਾਕੇ ਪਟਾਕਿਆ ਜਵਾਕ ਵੇਚਦਾ ਨਿੱਕਾ ਜਿਹਾ ਤਾਂ। ਕੇਲੇ ਫਲੀਆਂ ਸਿਓ, ਆਹ ਪਟਾਕੇ ਹੀ ਤੁਰੇ ਆਉਣੇ, ਵੇਖੀ ਚੱਲੋ। ਲਓ ਕਿਉਂ ਪਏ ਆ ਨਾ ਪਟਾਕੇ ਹੀ ਪਟਾਕੇ ਬੰਤ। ਲਓ ਗਾਂ ਆ ਗਈ ਸਬਜ਼ੀ, ਆਪਾਂ ਤਾਂ ਲੈ ਕੇ ਮੂਲੀਆਂ ਲੈ ਜਾਣੀਆਂ ਤੜਕੇ ਵਾਸਤੇ, ਹੁਣ ਤਾਂ ਧਰ ਲਈਆਂ ਕਿ। ਲਓ ਸਬਜ਼ੀ ਦੀਆਂ ਵੀ ਵੇਲਾਂ ਪੈ ਗਈਆਂ ਸਾਰੀਆਂ। ਲੈ ਦੇਖੋ ਕੇਲੇ ਸਿਓ, ਕੇਲੇ ਸਿਓ, ਅਮਰੂਦ, ਪਟਾਕੇ, ਕਰਿਆਨਾ ਸਟੋਰ। ਫੇਰ ਸਬਜ਼ੀ ਆ ਗਈ, ਤੇਲ ਸਰ੍ਹੋਂ ਦਾ, ਮੋਮਬੱਤੀ। ਦੇਖੋ ਆਲੂ ਗੋਭੀ ਸੜੀ ਵੀ ਉਹ ਵੀ ਰਹਿ ਗਈ ਹੁਣ ਤਾਂ, ਲੈ ਗਏ ਜਨਤਾ ਪਕੌੜੇ ਪਟਾਕੇ ਆ ਗਏ। ਫੇਰ ਕੇਲੇ ਫਲੀਆਂ ਆ ਗਈਆਂ ਫੇਰ।
ਕੇਲੇ ਫਲੀਆਂ ਆ ਗਈਆਂ ਫੇਰ, ਗੋਭੀ, ਮੋਮਸ, ਸਪਰਿੰਗ ਰੋਲ, ਪਟਾਕੇ ਪਟਾਕੇ ਆ ਗਏ, ਰੈਡੀਮੇਡ ਵਾਲੇ ਸੂਟ ਵਾਲੇ ਆ ਗਏ। ਉਹ ਦੂਜੇ ਪਾਸੇ ਵੀ ਬਣਾ ਲਾਂਗੇ ਥੋੜ੍ਹਾ ਜਿਹਾ, ਦੇਖੀ ਚੱਲੋ। ਲਓ, ਉਹ ਚੌਂਕ ਤੱਕ ਪ੍ਰੀਤ ਵਾਲਿਆਂ ਦੇ ਇੱਧਰ ਜਾਂਦੇ ਹਾਂ ਆਪਾਂ। ਲਓ ਜੀ, ਉਹ ਬੁਲਬੁਲੇ ਜਿਹੇ ਫਿਰਦੇ ਆ, ਮੈਤੀ ਨੂੰ ਵੀ ਲੈ ਕੇ ਦਿੱਤਾ ਸੀਗਾ, ਘਰੇ ਪਿਆ ਟਰੈਕਟਰ ਕੋਲੇ, ਡਾਇਨਾਸੌਰ ਕੋਲੇ। ਦੇਖੋ ਇੱਧਰ ਲੜੀਆਂ ਲੁੜੀਆਂ ਵੀ ਪਈਆਂ, ਉਹ ਵੀ ਜਗੀ ਜਾਂਦੀਆਂ ਵੇਖੋ। ਲਓ ਦੇਖੋ ਬਾਜ਼ਾਰ ਦੀ ਰੌਣਕ ਵੇਖੋ, ਚਹਿਲ ਪਹਿਲ ਕਿੰਨਾ ਕੁਛ ਆ ਬਾਜ਼ਾਰ 'ਚ। ਉਹ ਉੱਥੋਂ ਚੌਂਕ ਤੋਂ ਹੀ ਮੁੜਾਂਗੇ ਹੁਣ, ਕੁਛ ਨਹੀਂ ਹੁੰਦਾ ਸਾਰਾ ਉਵੇਂ। ਦੇਖੋ ਜੀ ਠੇਕਾ ਦੇਸੀ ਦਾਰੂ, ਇਹ ਆ ਠੇਕਾ। ਪਕੌੜੇ ਖਾਣਦਾ ਹੀ ਨੀ ਗਾ ਕੁਛ ਯਾਰ, ਭੈਣ ਚੋ ਹਾਰ ਨੀ ਦੱਪੀ ਤੁਰਿਆ ਹੁੰਦਾ। ਪਟਾਕੇ ਪੜੂਕੇ ਹੀ ਆ ਬਸ, ਹੋਰ ਤਾਂ ਕੀ ਹੋਣਾ ਯਾਰ ਬਾਜ਼ਾਰ 'ਚ। ਲਓ ਜੀ ਦੇਖੋ ਪਟਾਕੇ,
ਇਹ ਨਹੀਂ ਹੈ।
ਦੇਖੋ ਪਟਾਕੇ ਹੀ ਪਟਾਕੇ ਪਏ ਆ। ਗਾਂਹ ਮੂਲੀਆਂ ਵੀ ਲੈਣੀਆਂ, ਟਮਾਟੇ ਤਾਂ ਲੈ ਲਏ ਯਾਰ, ਘਰੇ ਕੱਲ੍ਹ ਲੈ ਗਏ ਸੀਗੇ। ਕੇਲੇ ਫਲੀਆਂ ਦੇਖੋ, ਪਟਾਕੇ ਸਮਾਨ ਦੇਖੋ, ਪਟਾਕੇ ਹੀ ਪਟਾਕੇ ਆ, ਮੁੱਕ ਗਏ ਪਟਾਕੇ ਵੀ। ਲਓ ਜੀ ਬਾਈ ਓਏ, ਲਓ ਦੇਖੋ ਆ ਗਏ ਪਟਾਕੇ, ਗੱਡੀਆਂ, ਕਾਰਾਂ, ਸਬਜ਼ੀ, ਮੂਲੀਆਂ ਇੱਧਰ ਹਰੜੀਆਂ ਹੁਰੜੀਆਂ ਵੀ ਲਓ ਦੇਖੋ ਇੱਧਰ ਬਣਾਉਣੇ ਗਾ, ਮੂਲੀਆਂ ਲੈ ਲਈਏ ਯਾਰ। ਦੇਖੋ ਦੀਵੇ ਦੂਵੇ ਰਹਿ ਗਏ ਆ, ਹੁਣ ਤਾਂ ਵੇਲਾ ਹੋ ਗਿਆ ਆਪਾਂ ਨੂੰ ਥੋੜ੍ਹਾ ਜਿਹਾ ਯਾਰ। ਹਰੜੀਆਂ ਹਰੜੀਆਂ ਦੀਵੇ ਗਾਂਹ ਵਿਖਾਵਾਂਗੇ। ਬਾਜ਼ਾਰ ਵੇਖੀ ਚਲੋ ਰੌਣਕ, ਗਾਂਹ ਵਿਖਾਵਾਂਗੇ। ਭੀੜ ਆ, ਇੱਧਰ ਵਿਖਾਉਂਦੇ ਆ ਬਾਜ਼ਾਰ ਵੇਖੋ, ਪਟਾਕੇ ਪਟੂਕੇ। ਲਓ ਰਵਿੰਦਰ ਵਾਲਿਆਂ ਦੇ ਦਿਖਾਉਂਦੇ ਤੁਹਾਨੂੰ, ਪਿੱਛੇ ਸੀਗਾ ਜਗਾੜਮੈਂਟ, ਦੀਵੇ ਦੂਵੇ। ਹਨੇਰਾ ਹੋ ਗਿਆ ਯਾਰ, ਚੱਲ ਕੋਈ ਨਾ। ਆ ਗਈ ਅੱਗੇ ਪਰਮਿੰਦਰ ਵਾਲਿਆਂ ਦਾ ਹੋਟਲ, ਗੋਲ ਗੱਪਿਆਂ ਵਾਲਾ, ਦਹੀਂ ਭੱਲੇ। ਲਓ ਦੇਖੀ ਚੱਲੋ, ਦੇਖੀ ਚੱਲੋ, ਦੇਖੀ ਚੱਲੋ, ਛੇੜੋ ਨਾ। ਕਾਸ਼ ਵੇਖੋ ਲੈ ਕਿੰਨੀ ਭੀੜ ਹੈ। ਉੱਥੇ ਆ ਗਈਆਂ ਚੌਂਕ ਦੇ ਹਰੜੀਆਂ ਜਿਹੀਆਂ। ਲਓ ਦੇਖੋ, ਆ ਇੱਧਰ ਜਾਣਾ ਆਪਾਂ। ਵੇਖੋ ਹਰੜੀਆਂ ਆ ਪਈਆਂ, ਖਿਡੌਣੇ ਖਿਡੌਣੇ ਲਓ। ਵੇਖਿਆ ਕਿਉਂ? ਇੱਧਰ ਵੇਖੋ ਪਟਾਕੇ। ਇੱਕ ਹੋ ਰਿਹਾ ਬਲਬਲਿਆਂ ਵਾਲਾ ਫੇਰਾ ਅੱਗੇ ਵਾਲੇ ਵਾਲਾ। ਉਹ ਜੀ ਆ ਗਏ ਲੜੀਆਂ ਲੁੜੀਆਂ ਲੈਣ। ਦੇਖੋ ਇੱਥੋਂ ਖਰੀਦਦੇ ਆ ਲੜੀਆਂ। ਕੁਛ ਤਾਂ ਲਾਤੀਆਂ ਸੀਗੀਆਂ ਤੇ ਕੁਛ ਰਹਿੰਦੀਆਂ ਟਰੈਕਟਰ ਤੇ ਲਾਉਣੀਆਂ ਸੀਗੀਆਂ, ਤੇ ਹੁਣ ਫਿਰ ਆਏ ਆ, ਦਿਖਾਉਂਦੇ ਤੁਹਾਨੂੰ ਅੰਦਰ, ਅੰਦਰ ਦਿਖਾਉਂਦੇ ਆ। ਦੇਖੋ ਲੜੀਆਂ ਉਹ ਤੱਕਰ ਪਈਆਂ। ਹੂੰ ਦੇਖੋ ਬਿਜਲੀ ਦਾ ਸਮਾਨ ਆ ਇਹਨਾਂ ਕੋਲੇ। ਦੇਖੋ ਕਰਦੇ ਆ, ਵੇਖਦੇ ਆ ਕੇਰਾਂ ਵੇਖ ਲਈਏ ਮਸ਼ੀਨਾਂ ਮਸ਼ੂਨਾਂ ਪਈਆਂ ਆਵਾ ਉਧਰ। ਹੁਣ ਮੋਗਾ ਰੋਡ ਤੇ ਜਾਂਦੇ ਬਣਾਵਾਂਗੇ। ਲਓ ਦੇਖੋ, ਠੀਕ ਆ, ਓਕੇ ਦੀ ਰਿਪੋਰਟ ਹੁੰਦੀ ਆ ਨਾ। ਧੋਈ ਜਾਂਦੇ ਅੱਜ ਇਹਨੂੰ ਵੀ। ਸਪੀਕਰਾਂ 'ਚ ਪਾਣੀ ਨਾ ਪੈ ਜੇ ਬਾਈ ਓਏ। ਲਓ ਜੀ ਧੋ ਦਈਏ ਇਹਨੂੰ ਵੀ। ਤੇ ਗੱਡੀ ਗੁੱਡੀ ਸਾਰਾ ਕੁਝ ਧੋਣਾ ਅੱਜ। ਦੂਜੇ ਤਾਂ ਖੋਲੇ ਖੜੇ ਆ ਦੋ, ਨਹੀਂ ਤਾਂ ਉਹਨਾਂ ਨੂੰ ਵੀ ਧੋਣਾ ਸੀਗਾ। ਦੂਜਾ ਧੋ ਕੇ ਪਿੰਡ ਲਾਇਆ ਆਂਦਾ ਤੇ ਕੱਲ੍ਹ ਨੂੰ ਲਿਆਵਾਂਗੇ ਉਹ ਤੇ ਫੇਰ ਬਣਾਵਾਂਗੇ ਵਧੀਆ। ਲਓ ਲੱਗੇ ਪਏ ਆ, ਚਲੋ ਧੋਨੇ, ਧੋ ਕੇ ਵਿਖਾਵਾਂਗੇ।